ਗੁਰੂ ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। UNITED SIKHS ਵੱਲੋਂ ਘਰ ਘਰ ਨਿਤਨੇਮ ਕੰਠ ਲਹਿਰ, ਜੋ ਪਿਛਲੇ ਸਾਲ ਤੋਂ ਅਸੀਂ ਬੱਚਿਆਂ ਨੂੰ, ਪਰਿਵਾਰਾਂ ਨੂੰ ਨਿਤਨੇਮ ਦੀਆਂ ਬਾਣੀਆਂ ਦੇ ਸ਼ੁੱਧ ਉਚਾਰਨ ਵਾਸਤੇ ਇੱਕ ਉਪਰਾਲਾ ਸ਼ੁਰੂ ਕੀਤਾ, ਉਸੇ ਅਧੀਨ ਅਸੀਂ ਹੁਣ ਇਹ ਇੱਕ ਆਡੀਓ ਬਣਾ ਕੇ ਭੇਜ ਰਹੇ ਹਾਂ, ਜਿਸ ਰਾਹੀਂ ਕਿਸੇ ਵੀ ਸ਼ਬਦ ਨੂੰ ਕਿਸ ਤਰ੍ਹਾਂ ਉਚਾਰਨ ਕਰਨਾ ਹੈ, ਕਿਸੇ ਲਾਈਨ ਵਿੱਚ ਕਿੱਥੇ ਥੋੜ੍ਹਾ ਜਿਹਾ ਰੁਕਣਾ ਹੈ, ਮੇਰਾ ਮਤਲਬ ਠਹਿਰਾਓ ਲਗਾਉਣਾ ਹੈ ਜਾਂ ਲਗਾਤਾਰ ਪੜ੍ਹਨਾ ਹੈ, ਜਿੰਨੀ ਕੁ ਸਾਨੂੰ ਸਮਝ ਹੈ ਅਸੀਂ ਉਹ ਤੁਹਾਡੇ ਨਾਲ ਇਹ ਸਾਂਝ ਕਰਾਂਗੇ। ਉਮੀਦ ਹੈ ਤੁਸੀਂ ਸਾਰੇ ਸਾਥ ਦੇਵੋਗੇ। ਹੋ ਸਕਦਾ ਹੈ ਕਿਧਰੇ ਕੋਈ ਗਲਤੀ ਹੋ ਜਾਵੇ ਤਾਂ ਉਸ ਲਈ ਮਾਫ ਕਰਨਾ। ਸਭ ਤੋਂ ਪਹਿਲੇ ਆਪਾਂ ਜਪਜੀ ਸਾਹਿਬ ਦੀ ਬਾਣੀ ਤੋਂ ਸ਼ੁਰੂਆਤ ਕਰਾਂਗੇ। ਸੋ ਕਿਸ ਤਰ੍ਹਾਂ ਉਚਾਰਨ ਕਰਨੀ ਹੈ, ਮੈਂ ਪਹਿਲੇ ਇੱਕ ਪੌੜੀ ਜਾਂ ਪਹਿਲੇ ਵਾਲਾ ਸ਼ਬਦ ਜੋ ਹੈ ਉਹ ਮੈਂ ਪੜ੍ਹ ਕੇ ਉਚਾਰਨ ਕਰਕੇ ਬੋਲਾਂਗਾ। ਫਿਰ ਮੈਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਕਿ ਇਹਦੇ ਵਿੱਚ ਕਿਹੜੇ ਸ਼ਬਦ ਨੂੰ ਅਸੀਂ ਬੋਲਣ ਵੇਲੇ ਗਲਤੀ ਕਰ ਜਾਂਦੇ ਹਾਂ। ਸੋ ਆਪਾਂ ਸ਼ੁਰੂ ਕਰਦੇ ਹਾਂ। ਸਤਿਗੁਰੂ ਜੀ ਸਾਡੇ 'ਤੇ ਮਿਹਰ ਕਰਨ, ਅਸੀਂ ਵਧੀਆ ਤਰੀਕੇ ਨਾਲ ਜੋ ਹੈ ਇਹ ਬਾਣੀ ਆਪਾਂ ਸ਼ੁੱਧ ਉਚਾਰਨ ਰਾਹੀਂ ਯਾਦ ਕਰ ਸਕੀਏ, ਆਪਸ ਦੇ ਵਿੱਚ ਸਾਂਝ ਪਾ ਸਕੀਏ। ਸੋ ਸਾਰੇ ਹੀ ਆਗਿਆ ਬਖਸ਼ੋ ਜੀ। ਜਪਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੋ ਇਹਦੇ ਵਿੱਚ ਪਹਿਲਾ ਹੀ ਸ਼ਬਦ ਹੈ ਜੋ ਉਹਨੂੰ ਉਚਾਰਨ ਕਰਨਾ ਹੈ, ਜਿਵੇਂ ਇੱਕ ਓੰਕਾਰ। ਇਸ ਤੋਂ ਬਾਅਦ ਅਸੀਂ ਜਿਹੜਾ ਸ਼ਬਦ ਪੜ੍ਹਦੇ ਹਾਂ ਨਿਰਭਉ, ਉਹਦੇ ਵਿੱਚ ਕਈ ਵਾਰੀ ਅਸੀਂ ਭੱਬੇ ਤੋਂ ਬਾਅਦ ਕੰਨਾ ਲਗਾਉਣ ਦੀ ਕੋਸ਼ਿਸ਼ ਕਰ ਜਾਂਦੇ ਹਾਂ, ਨਹੀਂ ਲਗਾਉਣਾ। ਨਿਰਭਉ ਇਸ ਤਰ੍ਹਾਂ ਪੜ੍ਹਨਾ, ਨਿਰਭਾਉ ਇਸ ਤਰ੍ਹਾਂ ਕਈ ਵਾਰੀ ਪੜ੍ਹਿਆ ਜਾ ਸਕਦਾ, ਤੋ ਇਹਨੂੰ ਥੋੜ੍ਹਾ ਧਿਆਨ ਦੇਣਾ। ਇਸੇ ਤਰ੍ਹਾਂ ਜਦੋਂ ਅਸੀਂ ਅਕਾਲ ਮੂਰਤ ਪੜ੍ਹਨਾ ਤਾਂ ਜਲਦੀ ਜਲਦੀ ਦੇ ਵਿੱਚ ਅਸੀਂ ਐੜਾ ਮਿਸ ਕਰ ਜਾਂਦੇ ਹਾਂ, ਕਾਲ ਮੂਰਤ ਪੜ੍ਹ ਜਾਂਦੇ ਹਾਂ। ਉੱਥੇ ਵੀ ਧਿਆਨ ਦੇਣਾ ਕਿ ਐੜਾ ਨਾਲ ਲੱਗਣਾ ਚਾਹੀਦਾ, ਅਕਾਲ ਮੂਰਤ। ਇਸੇ ਤਰ੍ਹਾਂ ਅਜੂਨੀ ਜਦੋਂ ਪੜ੍ਹਦੇ ਹਾਂ ਤਾਂ ਬਹੁਤ ਵਾਰੀ ਅਸੀਂ ਅਜੂਨੀ ਦੇ ਵਿੱਚ ਐੜੇ ਦੇ ਨਾਲ ਕੰਨਾ ਲਗਾ ਜਾਂਦੇ ਹਾਂ, ਅਜੂਨੀ ਇਸ ਤਰ੍ਹਾਂ ਪੜ੍ਹ ਜਾਂਦੇ ਹਾਂ।
ਇਸ ਤੋਂ ਅੱਗੇ ਹੈ ਸੈਭੰ। ਬਹੁਤ ਸਾਰੇ ਸੰਗਤ ਜਿਹੜੀ ਹੈ ਉਹ ਸੈਭੰ ਪੜ੍ਹਨ ਪੜ੍ਹਨ ਲੱਗਿਆਂ ਸੈ ਭੰਗ ਜ਼ੋਰ ਨਾਲ ਭੰਗ ਪੜ੍ਹਦੇ ਆ, ਉਹ ਬਿਲਕੁਲ ਹੀ ਗਲਤ ਹੋ ਜਾਂਦਾ। ਸੈਭੰ ਭੱਬੇ ਦੇ ਨਾਲ ਜਿਹੜਾ ਉਹ ઞੰਘਾ ਲੱਗਣਾ ਹੈ, ਮਤਲਬ ਗੱਗਾ ਵੀ ਨਹੀਂ ਲੱਗਣਾ, ઞੰਘਾ ਬੰਗ ਬੰਗ ਇਸ ਤਰ੍ਹਾਂ ਪੜ੍ਹਨਾ ਚਾਹੀਦਾ। ਤੋ ਸੈ ਭੰਗ ਪੜ੍ਹਨਾ ਜਿਹੜਾ ਉਹ ਮੈਨੂੰ ਲੱਗਦਾ ਕਿ ਬਿਲਕੁਲ ਹੀ ਗਲਤ ਹੈ। ਅਗਲਾ ਸ਼ਬਦ ਹੈ ਗੁਰ ਪ੍ਰਸਾਦ। ਅਸੀਂ ਕਈ ਵਾਰੀ ਗੁਰ ਪ੍ਰਸਾਦ ਪੜ੍ਹ ਜਾਂਦੇ ਹਾਂ, ਗੁਰ ਪ੍ਰਸਾਦ ਪੜ੍ਹਨਾ ਜ਼ਿਆਦਾ ਠੀਕ ਹੈ। ਇਸ ਤੋਂ ਬਾਅਦ ਜਿਹੜਾ ਹੈ ਜਦੋਂ ਅਸੀਂ ਨਾਨਕ ਹੋਸੀ ਭੀ ਸੱਚ ਪੜ੍ਹਨਾ ਤਾਂ ਨਾਨਕ ਔਰ ਹੋਸੀ ਭੀ ਸੱਚ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਪੌਜ਼ ਦੇਣਾ ਹੈ, ਠਹਿਰਾਓ ਦੇਣਾ, ਨਾਨਕ ਹੋਸੀ ਭੀ ਸੱਚ। ਤੋ ਅਗਲੀ ਪੌੜੀ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿ ਸਿਆਣਪਾਂ ਲੱਖ ਹੋਹਿ ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੋ ਇਸ ਪੌੜੀ ਦੇ ਵਿੱਚ ਅਸੀਂ ਜਦੋਂ ਸੋਚੈ ਸੋਚ ਨਾ ਹੋਵੇ ਪੜ੍ਹਦੇ ਹਾਂ ਨਾ, ਤਾਂ ਸੋਚੈ ਦੇ ਚੱਚੇ ਦੇ ਉੱਤੇ ਦੁਲਾਵਾਂ ਨੇ। ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਦੁਲਾਵਾਂ ਨਾ ਪੜ੍ਹ ਕੇ ਇੱਕ ਲਾਮ ਪੜ੍ਹਦੇ ਆ। ਸੋਚੇ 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 ਨਹੀਂ ਪੜ੍ਹਨਾ, ਸੋਚੇ ਗਲਤ ਹੋ ਜਾਏਗਾ। ਸੋਚੈ ਸੋਚੈ ਸੋਚ ਨਾ ਹੋਵੇ, ਹੈ ਨਾ। ਉਹ ਫਿਰ ਜਦੋਂ ਹੋਵੇ ਹੀ ਪੜ੍ਹਨਾ, ਉਹਦੇ ਵਿੱਚ ਅਸੀਂ ਕਈ ਵਾਰੀ ਈੜੀ ਖਾ ਜਾਂਦੇ ਹਾਂ, ਈੜੀ ਨਹੀਂ, ਹੋਵੀ ਹੋਵੀ ਪੜ੍ਹ ਜਾਂਦੇ ਹਾਂ, ਉਹ ਵੀ ਗਲਤ ਹੋ ਜਾਏਗਾ। ਤੋ ਇਸੇ ਤਰ੍ਹਾਂ ਜਦੋਂ ਚੁੱਪੈ ਚੁੱਪ ਨਾ ਹੋਵੇ, ਉਹਦੇ ਵਿੱਚ ਵੀ ਸੇਮ ਅਸੀਂ ਗਲਤੀ ਕਰਦੇ ਹਾਂ ਕਿ ਪੱਪੇ ਨੂੰ ਅਸੀਂ ਦੁਲਾਵਾਂ ਨਹੀਂ ਪੜ੍ਹਦੇ, ਹੋਵੇ ਨੂੰ ਈੜੀ ਨਹੀਂ ਲਗਾਉਂਦੇ। ਚੁੱਪੈ ਚੁੱਪ ਨਾ ਹੋਵਈ, ਈ ਮਤਲਬ ਸਪੈਸ਼ਲੀ ਹੋਵਈ, ਇਸ ਤਰ੍ਹਾਂ ਪੜ੍ਹਨਾ ਚਾਹੀਦਾ। ਅਤੇ ਅੱਗੇ ਆ ਜਾਂਦਾ ਸਹਸ ਸਿਆਣਪਾਂ ਲੱਖ ਹੋ ਹੈ। ਆਮ ਤੌਰ 'ਤੇ ਅਸੀਂ ਹੋ ਹੈ ਨੂੰ ਹੋਏ ਪੜ੍ਹ ਜਾਂਦੇ ਹਾਂ, ਹੋਏ ਨਹੀਂ ਹੈ, ਹੋ ਹੈ। ਸਹਸ ਸਿਆਣਪਾਂ ਲੱਖ ਹੋ ਹੈ ਤਾਂ ਇੱਕ ਨਾ ਚੱਲੈ ਨਾਲ। ਤੋ ਇਸ ਪੌੜੀ ਦੇ ਵਿੱਚ ਤਕਰੀਬਨ ਇਹੀ ਹੈ। ਅਤੇ ਅਖੀਰਲੀ ਲਾਈਨ ਜਿਹੜੀ ਹੈ ਉਹ ਫਿਰ ਨਾਨਕ ਨੂੰ ਨਾਨਕ ਲਿਖਿਆ ਨਾਲ, ਨਾਨਕ ਤੋਂ ਬਾਅਦ ਪੌਜ਼ ਦੇਣਾ, ਠੀਕ ਹੈ।